ਆਵਾਜ਼ ਆ ਰਹੀ ਹੈ ਸਾਰਿਆਂ ਨੂੰ ਮੇਰੀ?
Yes sir.
ਸਾਰਿਆਂ ਨੂੰ ਬੈਂਡ ਹੋਣਾ ਪਤਾ?
Yes sir.
ਕੱਲ ਆਪਾਂ ਫਾਰਵਰਡ ਐਡਵਾਂਸ ਕੀਤਾ ਸੀਗਾ, ਪਤਾ ਸਾਰਿਆਂ ਨੂੰ? ਹੱਥਾਂ ਦੇ ਨਾਲ, ਪੈਰਾਂ ਦੇ ਨਾਲ ਚੱਲੇ ਸੀਗੇ, ਠੀਕ ਹੈ। ਅੱਜ ਕੁਝ ਚਾਲਾਂ ਚੱਲਾਂਗੇ ਆਪਾਂ ਜੋ ਆਰਮੀ ਦੇ ਵਿੱਚ ਚੱਲਦੇ ਹੁੰਦੇ ਨੇ, ਠੀਕ ਹੈ? ਠੀਕ ਹੈ ਜੀ।
Yes sir.
Army ਦੇ ਵਿੱਚ ਚੀਤਾ ਚਾਲ, ਅੱਜ ਤੁਹਾਨੂੰ ਸਾਰੀਆਂ ਚਾਲਾਂ ਦੇ ਦਰਸ਼ਨ ਕਰਾਵਾਂਗੇ ਜੀ ਆਪਾਂ, ਠੀਕ ਹੈ। ਮੇਰੇ ਵਾਲੀ ਫੇਸ ਘੁਮਾ ਲਓ ਜੀ ਸਾਰੇ। ਸਮਝ ਲਓ ਜੀ ਮੇਰੇ ਕੋਲ ਹੈ ਬੰਦੂਕ AK-47, ਠੀਕ ਹੈ, ਤੇ ਆਹ ਵਿਸਲ ਹੈ, ਠੀਕ। ਇਹ ਮਤਲਬ ਸਮਝ ਲਓ ਕਿ ਸਾਇਰਨ ਆ, ਠੀਕ ਹੈ। ਤੇ ਜਦੋਂ ਸਾਇਰਨ ਵੱਜੂਗਾ ਤੁਸੀਂ ਨੇ ਬੈਂਡ ਹੋ ਕੇ ਨੀਚੇ ਅੱਗੇ ਐਡਵਾਂਸ ਕਰਨਾ, ਠੀਕ ਹੈ। ਕੋਈ ਬੱਚੇ ਨੂੰ ਐਡਵਾਂਸ ਦਾ ਮਤਲਬ ਪਤਾ ਹੈ? ਕੋਈ ਕਰਕੇ ਦਿਖਾਊਗਾ? ਹਾਂ ਹਾਂਜੀ, ਬਿਲਕੁਲ ਨੀਚੇ ਇਦਾਂ ਕਰਕੇ ਐਡਵਾਂਸ ਕਰਨਾ ਆਪਾਂ ਨੇ, ਠੀਕ ਹੈ ਜੀ। ਸਮਝ ਗਏ ਜੀ ਸਾਰੇ? ਜਦੋਂ ਵਿਸਲ ਵੱਜੇਗੀ ਉਦੋਂ ਸਾਰਿਆਂ ਨੇ ਜਲਦੀ ਜਲਦੀ ਨੀਚੇ ਬਹਿਣਾ, ਕਿਉਂਕਿ ਮੈਂ ਫਿਰ ਨਹੀਂ ਗੋਲੀਆਂ ਚਲਾਉਣ ਲੱਗ ਜਾਣਾ ਹੈ, ਠੀਕ ਹੈ। It means ਕੀ ਹੁੰਦਾ, ਤੁਸੀਂ ਕਾਰਵਾਈ ਜਿਹੜੀ ਫਾਸਟ ਕਰਨੀ ਆ। ਕਰੀਏ? ਚਲੋ ਜੀ। ਹੁਣ ਗੋਲੀਆਂ ਤੁਹਾਡੇ ਉੱਤੇ ਦੀ ਜਾ ਰਹੀਆਂ ਨੇ ਜੀ। ਓਏ ਨੀਚੇ ਹੋ ਜਾ, ਤੇਰੇ ਢੂਹੀ ਤੇ ਲੱਗੂ ਨਹੀਂ ਗੋਲੀ। ਖੜੇ ਹੋ, ਖੜੇ ਹੋ, ਖੜੇ ਹੋ, ਖੜੇ ਹੋ। ਬਸ ਏਦਾਂ ਕਰਨਾ ਜੀ ਸਾਰਿਆਂ ਨੇ, ਖੜੇ ਹੋ ਗਰਲਸ, ਠੀਕ ਹੈ ਜੀ। ਕਾਰਵਾਈ ਥੋੜੀ ਫਾਸਟ ਕਰਨੀ ਹੈ ਆਪਾਂ ਨੇ, ਠੀਕ ਹੈ। ਹੁਣ ਤੁਸੀਂ ਨੇ ਹੱਥਾਂ ਤੇ ਪੈਰਾਂ ਦੇ ਸਹਾਰੇ ਨਾਲ ਜਾਣਾ, ਠੀਕ ਹੈ। ਹੱਥਾਂ ਤੇ ਪੈਰਾਂ ਦੇ ਸਹਾਰੇ ਨਾਲ। ਰੈਡੀ? ਅੱਗੇ ਤੁਰੋ, ਅੱਗੇ ਤੁਰੋ ਸਾਰੇ। ਮਿਲੀਟੈਂਟ ਆ ਗਿਆ। ਆਓ ਸਰਦਾਰ ਜੀ ਜਲਦੀ ਕਰ, ਨਹੀਂ ਤਾਂ ਗੋਲੀ ਚੱਲ ਜਾਏਗੀ ਤੇਰੇ ਤੇ। Advance, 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 advance. ਹੋਏ ਹੋਏ। ਜੋ ਮਿਲੀਟੈਂਟ ਹੈ ਮੈਗਜ਼ੀਨ ਲੋਡ ਕਰ ਰਿਹਾ ਹੈ 47 ਵਾਲੀ। ਐਨੀ ਟਾਈਮ ਤੁਸੀਂ ਰੈਸਟ ਕਰ ਸਕਦੇ ਹੋ, ਠੀਕ ਹੈ। ਮੈਗਜ਼ੀਨ ਜਦੋਂ ਦੋ ਵਿਸਲਾਂ ਹੋਣਗੀਆਂ ਉਦੋਂ ਤੁਸੀਂ ਖੜੇ ਹੋ ਜਾਣਾ ਹੈ, ਇੱਕ ਵਿਸਲ ਤੇ ਬੈਂਡ ਰਹਿਣਾ ਹੈ, ਠੀਕ ਹੈ। ਬਸ ਆਪਾਂ ਇੱਥੇ ਤੱਕ ਕਰਾਂਗੇ, ਉਸ ਤੋਂ ਬਾਅਦ ਫ੍ਰੀ ਹਾਂ ਆਪਾਂ। ਕਰੀਏ ਸ਼ੁਰੂ? ਐਡਵਾਂਸ, ਹਾਂ, ਜਲਦੀ ਜਲਦੀ ਜਲਦੀ। ਖੜੇ ਹੋ, ਖੜੇ ਹੋ, ਖੜੇ ਹੋ, ਖੜੇ, ਜਲਦੀ। ਅੱਗੇ ਤੁਰੋ, ਅੱਗੇ ਤੁਰੋ, ਅੱਗੇ ਤੁਰੋ ਸਾਰੇ। ਜਲਦੀ ਜਲਦੀ ਜਲਦੀ, ਮਿਲੀਟੈਂਟ ਆ ਗਿਆ, ਜਲਦੀ। ਖੜੇ ਹੋ, ਖੜੇ, ਜਲਦੀ ਅੱਗੇ ਤੁਰੋ। ਮਿਲੀਟੈਂਟ ਆ ਗਿਆ, ਜਲਦੀ ਐਂਡ ਹੋ। ਓਵਰ।
ਬਸ ਬਸ, ਮੁੜ ਗਿਆ ਤੇ ਬਸ।
ਚਲੋ ਜੀ, ਅੱਜ ਲਈ ਸਿਰਫ ਦੋ ਚਾਲਾਂ ਹੀ ਬਹੁਤ ਸੀਗੀਆਂ। ਠੀਕ ਹੈ ਜੀ, ਬੈਠ ਜਾਓ ਆਰਾਮ ਨਾਲ ਜਾ ਕੇ ਸਾਰੇ। ਲਓ ਜੀ, ਸਾਡੇ ਵਾਲੇ ਜਵਾਨ ਤਾਂ ਤਿਆਰ ਨੇ ਜੰਗ ਲੱਗਣ ਦੇ ਲਈ।